ਐਤਵਾਰ ਨੂੰ ਸਾਰੀ ਮਾਰਕੀਟ ਬੰਦ ਹੁੰਦੀ ਆ, ਐਤਵਾਰ ਨੂੰ ਕਿੰਨਾ ਕੁ ਘਾਟਾ ਪੈ ਜਾਂਦਾ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਸਿਰਫ 4 ਵਜੇ ਤੱਕ ਸਾਡਾ ਸਮਰਥਨ ਕਰੋ। ਹਾਲਾਂਕਿ ਤੁਸੀਂ ਵੀ ਸਾਡੇ ਨਾਲ ਸੜਕਾਂ ਤੇ ਆਓ, ਤੁਸੀਂ ਵੀ ਕਹੋ ਵੀ ਅਸੀਂ ਤੁਹਾਡੇ ਨਾਲ ਆ। ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ, ਕਿਸਾਨ ਕੋਈ ਜ਼ਿਆਦਾ ਨਹੀਂ ਮੰਗ ਰਿਹਾ। ਅਸੀਂ ਸਿਰਫ ਇੱਕ MSP legal ਕਾਨੂੰਨ ਗਰੰਟੀ ਮੰਗ ਰਹੇ ਹਾਂ। ਹੁਣ ਇੱਕ MRP ਤੇ ਕੋਈ ਵੀ ਮਤਲਬ ਆਪਾਂ ਮਤਲਬ ਇੱਕ ਸ਼ੋਰੂਮ 'ਚ ਜਾਂਦੇ ਹਾਂ, ਉਹਨਾਂ ਦਾ ਇੱਕ ਮਿਨੀਮਮ ਰੇਟ ਰੱਖਿਆ ਵਾ ਹੁੰਦਾ ਵੀ ਆਹ ਸਾਡਾ ਮਿਨੀਮਮ ਰੇਟ ਹੈ, ਵੀ ਇਸ ਮਿਨੀਮਮ ਰੇਟ ਤੋਂ ਅਸੀਂ ਤੁਹਾਨੂੰ ਚੀਜ਼ ਥੱਲੇ ਨਹੀਂ ਦੇ ਸਕਦੇ। ਹੁਣ ਸਰਕਾਰ ਨੇ MSP ਦਾ ਰੌਲਾ ਤਾਂ ਪਾ ਰਹੀ ਹੈ ਸਰਕਾਰ, ਮਿਨੀਮਮ ਰੇਟ ਤਾਂ ਰੱਖ ਤੇ, ਉਸ ਮਿਨੀਮਮ ਰੇਟ ਤੇ ਕਿਆ ਹੁਣ ਫਸਲ ਵਿਕਦੀ ਹੈ? ਕਰੋਨਾ ਦੇ ਵਿੱਚ ਤੁਸੀਂ ਕਰੋਨਾ ਕਾਲ ਦੇਖਿਆ, ਕਰੋਨਾ ਕਾਲ ਦੇ ਵਿੱਚ ਇੱਕ ਸਾਲ ਬੰਦ ਰਿਹਾ। ਇੱਕ ਸਾਲ ਦੇ ਵਿੱਚ ਕਿਆ ਉਹਨਾਂ ਨੇ ਕਿੰਨੀ ਕੁ ਮਤਲਬ ਉਹਨਾਂ ਨੂੰ ਕਿੰਨਾ ਕੁ ਲਾਸ ਹੋ ਗਿਆ, ਹੁਣ ਵੀ ਤਾਂ ਉਹ ਜ਼ਿੰਦਗੀ ਬਤੀਤ ਕਰੇ ਰਹੇ ਆ। ਅਸੀਂ ਤਾਂ ਸਿਰਫ ਇੱਕ ਰਿਕੁਐਸਟ ਕਰ ਰਹੇ ਹਾਂ ਇਨਸਾਨੀਅਤ ਤੌਰ ਤੇ, ਇੱਕ ਇਨਸਾਨੀਅਤ ਤੌਰ ਤੇ ਰਿਕੁਐਸਟ ਕੀਤੀ ਵੀ ਨੂੰ ਤਾਂ ਮਤਲਬ ਜਦੋਂ ਸਾਰੇ ਪੰਜਾਬ ਨੇ ਮਨਜ਼ੂਰ ਕੀਤਾ ਤਾਂ ਇੱਕਾ ਦੁੱਕਾ ਨੂੰ ਕੁਛ ਉਹਨਾਂ ਤੋਂ ਸਿੱਖਣਾ ਚਾਹੀਦਾ, ਕੁਛ ਮਾੜਾ ਮੋਟਾ ਸੇਧ ਲੈਣੀ ਚਾਹੀਦੀ ਆ ਵੀ ਇੱਕ ਇਨਸਾਨ 36 ਦਿਨਾਂ ਤੋਂ ਭੁੱਖਾ ਬੈਠਾ, ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਅਸੀਂ ਉਸ ਦੀ ਸਪੋਰਟ ਵਾਸਤੇ ਕਿਉਂ ਨਹੀਂ ਅੱਗੇ ਆ ਰਹੇ?
ਜਿਹੜੇ ਜ਼ਿਮੀਂਦਾਰ ਨੇ ਉਹਨਾਂ ਨੇ ਪੋਸਟਾਂ ਹੀ ਪਾਈਆਂ ਨੇ ਵੀ ਜਿਹੜਾ ਦੁਕਾਨਦਾਰ ਅੱਜ ਆਪਣੀ ਜਿਹੜੀ ਸ਼ਾਪ ਹੈ ਖੁੱਲ੍ਹੀ ਰੱਖੂਗਾ, ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ। ਇਹ ਕਿਤੇ ਨਾ ਕਿਤੇ ਵਧੀਆ ਮਾਣ ਵਾਲੀ ਗੱਲ ਵੀ ਹੈ ਕਿ ਜ਼ਿਮੀਂਦਾਰ ਵੀ ਅੱਗੇ ਆਏ ਨੇ।
ਨਹੀਂ, ਬਾਈਕਾਟ ਕਰਨਾ ਤਾਂ ਬਣਦਾ ਹੀ ਹੈ ਜੀ। ਜਦੋਂ ਅਸੀਂ ਆਪਣਾ ਭਾਈਚਾਰਾ ਸਮਝ ਕੇ ਉਹਨਾਂ ਤੋਂ ਸਮਾਨ ਖਰੀਦਦੇ ਹਾਂ, ਅਸੀਂ ਆਪਣਾ ਪੈਸਾ ਇਨਵੈਸਟ ਕਰਦੇ ਹਾਂ, ਪੈਸਾ ਤਾਂ ਅਸੀਂ ਵੀ ਇਨਵੈਸਟ ਕਰਦੇ ਹਾਂ ਨਾ, ਕੋਈ ਘਰ ਦੇ ਲਈ ਕੋਈ ਕੱਪੜਾ, ਕੋਈ ਸ਼ੂਜ਼ ਤਾਂ ਅਸੀਂ ਵੀ ਪਾਉਂਦੇ ਹਾਂ, ਸਾਰਾ ਕੁਝ ਕਰਦੇ ਹਾਂ, ਵਰਤਦੇ ਹਾਂ ਅਸੀਂ ਵੀ। ਅਸੀਂ ਜਦੋਂ ਉਹਨਾਂ ਦੇ ਭਾਈਚਾਰਾ ਸਮਝ ਕੇ ਉਹਨਾਂ ਦੀਆਂ ਦੁਕਾਨਾਂ ਤੋਂ ਅਸੀਂ ਖਰੀਦਣ ਜਾਂਦੇ ਹਾਂ, ਅਸੀਂ ਮੌਲਾਂ 'ਚੋਂ ਨਹੀਂ ਖਰੀਦਦੇ, ਉਹਨਾਂ ਦੀਆਂ ਦੁਕਾਨਾਂ ਤੋਂ ਖਰੀਦਦੇ ਹਾਂ, ਇੱਕ ਭਾਈਚਾਰਕ ਸਾਂਝ ਲਈ ਵੀ ਸਾਡਾ ਵਪਾਰੀ ਭਾਈਚਾਰਾ ਜਿਉਂਦਾ ਰਹਿਣਾ ਚਾਹੀਦਾ। ਨਹੀਂ, ਸਰਕਾਰ ਨੇ ਤਾਂ ਬੜੇ ਬੜੇ ਮਾਲ ਖੋਲ੍ਹਤੇ ਖਤਮ ਕਰਨ ਲਈ, ਸਮਾਰਟ ਮਾਲ ਖੋਲ੍ਹਤਾ ਅੰਬਾਨੀਆਂ ਨੇ, ਸਾਨੂੰ ਉੱਥੋਂ ਲੈਸ ਤੇ ਮਿਲਦਾ ਸੀ, ਉਹਨਾਂ ਤੋਂ ਲੈਸ ਤੋਂ ਨਹੀਂ ਖਰੀਦਦੇ, ਅਸੀਂ ਆਪਣੇ ਦੁਕਾਨਦਾਰ ਭਾਈਚਾਰੇ ਤੋਂ ਖਰੀਦਦੇ ਹਾਂ। ਜਦੋਂ ਅਸੀਂ ਉਹਨਾਂ ਨਾਲ ਭਾਈਚਾਰਾ ਦਿਖਾਉਂਦੇ ਹਾਂ ਤਾਂ ਉਹ ਸਾਡੇ ਨਾਲ ਕਿਉਂ ਨਹੀਂ ਭਾਈਚਾਰਾ ਦਿਖਾਉਂਦੇ? ਫਿਰ ਤਾਂ ਸਾਡਾ ਇਹ ਕਹਿਣ ਦਾ ਫਰਜ਼ ਬਣਦਾ ਵੀ ਉਹ ਸਾਡੇ ਭਾਈ ਨਹੀਂ, ਅਸੀਂ ਉਹਨਾਂ ਤੋਂ ਨਹੀਂ ਸਮਾਨ ਖਰੀਦਾਂਗੇ, ਫਿਰ ਤਾਂ ਅਸੀਂ ਵੀ ਉਹਨਾਂ ਦਾ ਬਾਈਕਾਟ ਕਰਾਂਗੇ। ਅਸੀਂ ਬੇਨਤੀ ਉਹਨਾਂ ਨੂੰ ਕਰਦੇ ਹਾਂ ਜੋ ਕਹਿੰਦੇ ਆ ਸਾਨੂੰ ਸਾਡੇ ਕਾਰੋਬਾਰ ਵਿੱਚ ਘਾਟਾ ਪੈਂਦਾ, ਕਾਰੋਬਾਰ ਤਾਂ ਐਤਵਾਰ ਨੂੰ ਸਾਰਾ ਹੀ ਬੰਦ ਹੁੰਦਾ, ਉਦੋਂ ਤਾਂ ਘਾਟਾ ਪੈਂਦਾ ਨਹੀਂ ਹੈਗਾ। ਅੱਜ ਇੱਕ ਦਿਨ ਲਈ ਜਦੋਂ ਕਿਸੇ ਬੰਦੇ ਦੀ ਤੁਸੀਂ ਮਰਨ ਵਰਤ ਤੇ ਬੈਠੇ ਬੰਦੇ ਦੀ ਤੁਸੀਂ ਸਪੋਰਟ ਲਈ ਅੱਗੇ ਆਓਗੇ ਤਾਂ ਕਿਆ ਪਤਾ ਤੁਹਾਨੂੰ ਉਸ ਤੋਂ ਵੀ ਵੱਧ ਲੋਕਾਂ ਦਾ ਕੱਲ੍ਹ ਨੂੰ ਹੰਗਾਰਾ ਮਿਲੇ, ਸੋਮਵਾਰ ਨੂੰ ਤੁਹਾਡੀ ਉਸ ਤੋਂ ਵੀ ਅਸੀਂ ਵੀ ਤੁਹਾਡੇ ਕੋਲੋਂ ਸੇਲ ਵੱਧ ਤੋਂ ਵੱਧ ਕਰੀਏ ਵੀ ਸਾਡੇ ਹੱਕ ਲਈ ਇਹਨਾਂ ਨੇ ਸਾਡੇ ਨਾਲ ਖੜ੍ਹੇ ਨੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਬੰਦ ਦਾ ਸਮਰਥਨ ਕਰੀਏ।
ਜਿਹੜੇ ਦੁਕਾਨਦਾਰ ਨੇ ਉਹ ਤਾਂ ਚਲੋ ਉਹ ਇੱਕ ਪਾਸੇ ਰਹਿ ਗਏ, ਜਿਹੜੇ ਲੋਕ ਨੇ ਇਹ ਵੀ ਨਹੀਂ ਸਮਝ ਰਹੇ, ਕਿਉਂਕਿ ਜਿਹੜਾ ਮਾਲ ਹੈ ਆਪਾਂ ਮਾਲ 'ਚ ਵੜ ਜਾਂਦੇ ਹਾਂ, ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਨਹੀਂ ਹੈ ਆਪਾਂ ਉਹ ਵੀ ਚੱਕ ਲੈਂਦੇ ਹਾਂ, ਉਹ ਆਪਣੇ 'ਤੇ ਇੱਕ ਆਰਥਿਕ ਬੋਝ ਪੈ ਰਿਹਾ, ਹੌਲੀ ਹੌਲੀ ਸਮਝ ਲੱਗੂ ਲੋਕਾਂ ਨੂੰ।
ਇਹ ਇੱਕ ਗੱਲ ਹੈ ਜੀ, ਮਤਲਬ ਇਹ ਇੱਕ ਸੋਚਣ ਵਾਲੀ ਗੱਲ ਹੈ। ਕੋਈ ਇੱਕ ਬੰਦਾ ਜਿਹਨੇ ਹੁਣ ਦੁਕਾਨਦਾਰ, ਛੋਟਾ ਦੁਕਾਨਦਾਰ ਹੈ ਜਿਹੜਾ, ਉਹਨੇ ਵਿਚਾਰੇ ਨੇ 10 ਪੀਸ ਖਰੀਦਣੇ ਹੁੰਦੇ ਆ, ਉਹਨੂੰ ਤਾਂ ਮਿਲਦੇ ਆ ਪੂਰੇ ਰੇਟ ਦੇ। ਹੁਣ ਇੱਕ ਮਾਲ ਹੈ, ਮਾਲ ਨੇ ਲੱਖਾਂ ਪੀਸ ਖਰੀਦਣੇ ਆ, ਉਹਨਾਂ ਨੂੰ ਘੱਟ ਮਾਰਜਨ ਤੇ ਮਿਲ ਜਾਂਦਾ। ਪਰ ਇਹ ਗੱਲ ਸੋਚਣੇ ਵਾਲੀ ਆ ਵੀ ਅੱਜ ਉਹਨੂੰ ਘੱਟ ਪੈਸਿਆਂ 'ਚ ਅਸੀਂ ਖਰੀਦ ਰਹੇ ਹਾਂ, ਜਦੋਂ ਕੱਲ੍ਹ ਨੂੰ ਛੋਟਾ ਦੁਕਾਨਦਾਰ ਬੰਦ ਹੋ ਗਿਆ, ਛੋਟੀ ਮਾਰਕੀਟ ਬੰਦ ਹੋ ਗਈ, ਤਾਂ ਸਾਡੇ ਕੋਲ ਕੋਈ ਮਾਰਕੀਟ ਦਾ ਵਿਕਲਪ ਨਹੀਂ ਰਹਿਣਾ ਹੈਗਾ। ਸਾਨੂੰ ਮਜਬੂਰਨ ਮਾਰਕੀਟ ਮੌਲਾਂ ਦੇ ਵਿੱਚ ਜਾਣਾ ਪੈਣਾ, ਤਾਂ ਮੌਲਾਂ ਵਾਲਿਆਂ ਨੇ ਫਿਰ ਮਨਮਰਜ਼ੀ ਦੇ ਰੇਟ ਲਾਉਣੇ। ਅੱਜ ਤਾਂ ਸਾਨੂੰ ਰੁਪਈਆ ਸਸਤਾ ਦਿੰਦੇ ਆ, ਕੱਲ੍ਹ ਨੂੰ 5 ਰੁਪਏ ਮਹਿੰਗਾ ਦੇਣਾ।
ਇੱਕ ਸ਼ੀਸ਼ਾ ਵੀ ਸਾਫ਼ ਹੋ ਗਿਆ ਕਿ ਜਿਹੜੇ ਪ੍ਰਧਾਨ ਨੇ, ਆਮ ਬੰਦਾ ਕਹਿ ਦਿੰਦਾ ਕਿ ਪ੍ਰਧਾਨ ਪਿੱਛੇ ਰਹਿ ਜਾਂਦੇ ਨੇ, ਜਿਹੜੇ ਆਮ ਬੰਦੇ ਨੇ ਉਹ ਮਰਨ ਲਈ ਅੱਗੇ ਆਉਂਦੇ ਨੇ, ਪਰ ਆਹ ਸਭ ਤੋਂ ਵਧੀਆ ਗੱਲ ਹੋਈ ਹੈ ਕਿ ਪ੍ਰਧਾਨ ਆਪ ਮੂਹਰੇ ਹੋਇਆ ਕਿ ਮੈਂ ਕੁਰਬਾਨੀ ਦਊਂਗਾ। ਅਜਿਹਾ ਬਹੁਤ ਘੱਟ ਦੇਖਣ ਨੂੰ ਮਿਲਦਾ।
ਨਹੀਂ, ਸਾਨੂੰ ਸਾਡੇ ਪ੍ਰਧਾਨ ਤੇ ਮਾਣ ਹੈ, ਬੇਦਾਗ ਬੰਦਾ।
ਹੂੰ
ਜਦੋਂ ਮਤਲਬ ਦਿੱਲੀ ਅੰਦੋਲਨ ਸੀ, ਉਸ ਟਾਈਮ ਵੀ ਪ੍ਰਧਾਨ ਜੀ ਨੇ ਉੱਠਣ ਵੇਲੇ ਜਵਾਨ ਕਰਕੇ ਉੱਠੇ ਸੀ ਵੀ MSP ਕਾਨੂੰਨ ਗਰੰਟੀ ਦੇ ਵੀ ਮੈਂ ਤਾਂ ਉਰੇ ਬੈਠਾ ਬੈਠ ਜੰਨਾ, ਵੀ ਸਾਡੀ ਕਾਫੀ ਟਰਾਲੀ ਖੜੀ ਸੀ ਉੱਥੇ ਸਿੱਧੂਪੁਰ ਯੂਨੀਅਨ ਦੀ, ਵੀ ਅਸੀਂ ਤਾਂ ਉਰੇ ਬੈਠ ਜੰਨੇ ਆ ਵੀ, ਪਰ ਨਾ ਵੀ ਇਹ ਮਸਲੇ ਦਾ ਹੱਲ ਹੋਇਆ ਫਿਰ ਵੀ ਮੈਂ ਤੁਹਾਡੇ ਨਾਲ ਖੜਾ, ਆਪਣੀ ਜਾਨ ਦੀ ਬਾਜੀ ਲਾ ਕੇ ਤੁਹਾਨੂੰ MSP guarantee ਕਾਨੂੰਨ ਦਵਾਉਂਗਾ।
ਹੂੰ ਹੂੰ
ਤੇ ਪ੍ਰਧਾਨ ਜੀ ਨੇ ਆਪਣੀ ਜਾਨ ਦੀ ਬਾਜੀ ਲਾਈ ਵੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਉਹ ਇੱਕ ਇਮਾਨਦਾਰ ਤੇ ਨਿਧੜਕ ਲੀਡਰ ਨੇ, ਜਨਤਾ ਦੇ ਲੀਡਰ ਨੇ। ਅਸੀਂ ਉਹਨਾਂ ਦੀ ਇਸ ਜਜ਼ਬੇ ਨੂੰ ਸਲਾਮ ਕਰਦੇ।
ਕਿਸਾਨੀ ਧਰਨੇ ਦੇ ਵਿੱਚ ਅੱਜ 30 ਦਸੰਬਰ ਨੂੰ ਪੂਰਨ ਤੌਰ ਤੇ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ ਅਤੇ 4 ਵਜੇ ਤੱਕ ਇਹ ਪੂਰਨ ਤੌਰ ਤੇ ਬੰਦ ਆ ਤੇ ਕੁਝ ਕੁ ਜਿਹੜੇ ਲੋਕ ਨੇ ਉਹ ਆਪਣੀਆਂ ਦੁਕਾਨਾਂ ਜਾਂ ਬੈਂਕ ਖੁੱਲ੍ਹੇ ਰੱਖੇ ਹੋਏ ਨੇ ਤੇ ਇੱਥੇ ਕਿਸਾਨ ਉਹਨਾਂ ਨੂੰ ਸ਼ਾਂਤੀਪੂਰਵਕ ਢੰਗ ਨਾਲ ਬੰਦ ਕਰਨ ਲਈ ਅਪੀਲ ਕਰ ਰਹੇ ਨੇ। ਅਤੇ ਆਓ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਟਾਈਮ ਕੀ ਕਰ ਰਹੇ ਨੇ ਤੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਉਹਨਾਂ ਨੂੰ ਕੀ ਹੁੰਗਾਰਾ ਮਿਲ ਰਿਹਾ। ਬਾਈ, ਤੁਹਾਨੂੰ ਹੁੰਗਾਰਾ ਕੀ ਮਿਲ ਰਿਹਾ ਜਿਹੜਾ ਹੁਣ?
ਪੂਰਾ ਪੂਰਾ ਸਮਰਥਨ ਮਿਲ ਰਿਹਾ ਜੀ, ਪੂਰਾ।
ਅੱਛਾ ਜੀ।
ਸਭ ਦੁਕਾਨਾਂ ਵਾਲੇ ਦੁਕਾਨਾਂ ਬੰਦ ਪਈਆਂ ਨੇ, ਬਸ ਅਸੀਂ ਤਾਂ ਇੱਕੋ ਗੇੜਾ ਦੇ ਰਹੇ ਹਾਂ ਬਾਜ਼ਾਰ 'ਚ। ਬਹੁਤ ਡੱਲੇਵਾਲ ਸਾਹਿਬ ਦੇ ਨਾਲ ਸਾਰੀ ਸੰਗਤ ਡੱਲੇਵਾਲ ਸਾਹਿਬ ਨਾਲ ਜੁੜੀ ਹੋਈ ਹੈ।
ਜਿਹੜਾ ਇੱਕ ਕੋਈ ਕੋਈ ਬੰਦਾ ਜਿਹੜਾ ਨਹੀਂ ਸਮਝ ਰਿਹਾ, ਉਹਨੂੰ ਤੁਸੀਂ ਜਾ ਕੇ ਕਿਵੇਂ ਦੀ ਅਪੀਲ ਕਰ ਰਹੇ ਹੋ? ਅੱਗੇ ਤੋਂ ਹੁੰਗਾਰਾ ਕਿਵੇਂ ਆ ਰਿਹਾ?
ਨਹੀਂ ਸਰ, ਉਹਨੂੰ ਤਾਂ ਅਸੀਂ ਇਹੀ ਅਪੀਲ ਕਰ ਰਹੇ ਹਾਂ ਵੀ ਇੱਕ ਇਨਸਾਨ, ਜੇ ਆਪਾਂ ਕੋਈ ਜੇ ਮਤਲਬ ਕੋਈ ਨਹੀਂ ਕਹਿੰਦਾ ਵੀ ਅਸੀਂ ਕਿਸਾਨ ਨਹੀਂ ਹੈਗੇ, ਅਸੀਂ ਉਹਨੂੰ ਇੱਕ ਇਨਸਾਨੀਅਤ ਤੌਰ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇੱਕ ਇਨਸਾਨ ਇਨਸਾਨੀਅਤ ਲਈ ਜੋ ਸਰਕਾਰਾਂ ਧੱਕੇ ਕਰ ਰਹੀਆਂ ਨੇ, ਪਿਛਲੇ ਕਈ ਲੰਬੇ ਸਮੇਂ ਤੋਂ ਧੱਕੇ ਕਰਦੀਆਂ ਰਹੀਆਂ, ਉਹਨਾਂ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ। ਸਾਹਿਬਜ਼ਾਦਿਆਂ ਨੇ ਵੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਅਸੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਡਾ ਸਮਰਥਨ ਦਿਓ 4 ਵਜੇ ਤੱਕ, ਉਸ ਤੋਂ ਬਾਅਦ ਤੁਸੀਂ ਆਪਣਾ ਜੋ ਵੀ ਕਾਰੋਬਾਰ ਕਰ ਸਕਦੇ ਹੋ। ਇਸ ਕਰਕੇ ਸਾਨੂੰ ਹੁਣ ਤੱਕ ਤਾਂ ਕਿਸੇ ਨੇ ਕੋਈ ਜਵਾਬ ਦਿੱਤਾ ਨਹੀਂ ਹੈਗਾ। ਸਾਰੀ ਮਾਰਕੀਟ ਅਸੀਂ ਪਿੱਛੋਂ ਬੰਦ ਕਰਾਉਂਦੇ ਆ ਰਹੇ ਹਾਂ, ਸਭ ਨੇ ਬੰਦ ਕੀਤੀ ਆ। ਸਾਰੇ ਕਹਿ ਰਹੇ ਆ ਅਸੀਂ ਸਿਰਫ ਸਫਾਈ ਕਰਨ ਆਏ ਸੀ, ਅਸੀਂ ਹੁਣ ਬੰਦ ਕਰਕੇ ਹੀ ਚੱਲੇ ਹਾਂ।
ਵਿੱਚ ਵਿੱਚ ਤਾਂ ਇੱਧਰ ਸਾਰੇ ਪੂਰਨ ਤੌਰ ਤੇ ਬੰਦ ਹੈ, ਇੱਕਾ ਦੁੱਕਾ ਨੂੰ ਛੱਡ ਕੇ ਸਾਰੇ ਜਣੇ ਸਮਰਥਨ ਦੇ ਵਿੱਚ ਜੁੜੇ ਹੋਏ ਨੇ ਤੇ ਜਿਹੜੇ ਨਹੀਂ ਸਮਰਥਨ ਕਰ ਰਹੇ ਜਾਂ ਵਿੱਚ ਅਸੀਂ ਮਿਲ ਕੇ ਆਏ ਹਾਂ, ਕੁਝ ਲੋਕਾਂ ਦਾ ਕਹਿਣਾ ਕਿ ਅਸੀਂ ਆਪਣਾ ਕਮਾਈ ਨਹੀਂ ਕਰਨੀ ਜਾਂ ਇੱਕ ਦਿਨ ਨਾਲ ਤੁਹਾਡਾ ਕਿੰਨਾ ਕੁ ਕੰਮ ਖੜ ਜਾਏਗਾ, ਇਹ ਤੁਸੀਂ ਦੱਸੋ ਕਿਵੇਂ ਕਹੋਗੇ?
ਸਰ, ਕਰੋਨਾ ਦੇ ਵਿੱਚ ਤੁਸੀਂ ਕਰੋਨਾ ਕਾਲ ਦੇਖਿਆ, ਕਰੋਨਾ ਕਾਲ ਦੇ ਵਿੱਚ ਇੱਕ ਸਾਲ ਬੰਦ ਰਿਹਾ। ਇੱਕ ਸਾਲ ਦੇ ਵਿੱਚ ਕਿਆ ਉਹਨਾਂ ਨੇ ਕਿੰਨੀ ਕੁ ਮਤਲਬ ਉਹਨਾਂ ਨੂੰ ਕਿੰਨਾ ਕੁ ਲਾਸ ਹੋ ਗਿਆ, ਹੁਣ ਵੀ ਤਾਂ ਉਹ ਜ਼ਿੰਦਗੀ ਬਤੀਤ ਕਰੇ ਰਹੇ ਆ।
ਅਸੀਂ ਤਾਂ ਸਿਰਫ ਇੱਕ ਰਿਕੁਐਸਟ ਕਰ ਰਹੇ ਹਾਂ ਇਨਸਾਨੀਅਤ ਤੌਰ ਤੇ, ਇੱਕ ਇਨਸਾਨੀਅਤ ਤੌਰ ਤੇ ਰਿਕੁਐਸਟ ਕੀਤੀ ਵੀ ਨੂੰ ਤਾਂ ਮਤਲਬ ਜਦੋਂ ਸਾਰੇ ਪੰਜਾਬ ਨੇ ਮਨਜ਼ੂਰ ਕੀਤਾ ਤਾਂ ਇੱਕਾ ਦੁੱਕਾ ਨੂੰ ਕੁਛ ਉਹਨਾਂ ਤੋਂ ਸਿੱਖਣਾ ਚਾਹੀਦਾ, ਕੁਛ ਮਾੜਾ ਮੋਟਾ ਸੇਧ ਲੈਣੀ ਚਾਹੀਦੀ ਆ ਵੀ ਇੱਕ ਇਨਸਾਨ 36 ਦਿਨਾਂ ਤੋਂ ਭੁੱਖਾ ਬੈਠਾ, ਆਪਣੀ ਜ਼ਿੰਦਗੀ ਦਾਅ 'ਤੇ ਲਾਈ ਬੈਠਾ, ਅਸੀਂ ਉਸ ਦੀ ਸਪੋਰਟ ਵਾਸਤੇ ਕਿਉਂ ਨਹੀਂ ਅੱਗੇ ਆ ਰਹੇ? ਕਿਉਂ ਨਹੀਂ ਅਸੀਂ ਸਰਕਾਰ ਨੂੰ ਕਹਿ ਰਹੇ ਵੀ ਤੁਸੀਂ ਉਹਨਾਂ ਦੀ ਗੱਲ ਸੁਣੋ? ਕਿਉਂ ਨਹੀਂ ਗੱਲ ਸੁਣ ਰਹੀ ਸਰਕਾਰ? ਸਮਕਾ ਉਹਨਾਂ ਨੂੰ ਤੁਹਾਡੇ ਸਾਹਮਣੇ ਇਹ ਗੱਲ ਕਹਿਣੀ ਚਾਹੀਦੀ ਹੈ ਵੀ ਅਸੀਂ ਉਹਨਾਂ ਦੇ ਨਾਲ ਆ, ਸਰਕਾਰ ਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਨਾ ਕਿ ਇਹ ਕਹਿਣ ਦੀ ਬਜਾਏ ਵੀ ਸਾਡਾ ਬਿਜ਼ਨਸ ਰੁਲ ਗਿਆ। ਬਿਜ਼ਨਸ ਤਾਂ ਵੀਰ ਜੀ ਐਤਵਾਰ ਨੂੰ ਸਾਰੀ ਮਾਰਕੀਟ ਬੰਦ ਹੁੰਦੀ ਆ, ਐਤਵਾਰ ਨੂੰ ਕਿੰਨਾ ਕੁ ਘਾਟਾ ਪੈ ਜਾਂਦਾ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਸਿਰਫ 4 ਵਜੇ ਤੱਕ ਸਾਡਾ ਸਮਰਥਨ ਕਰੋ। ਹਾਲਾਂਕਿ ਤੁਸੀਂ ਵੀ ਸਾਡੇ ਨਾਲ ਸੜਕਾਂ ਤੇ ਆਓ, ਤੁਸੀਂ ਵੀ ਕਹੋ ਵੀ ਅਸੀਂ ਤੁਹਾਡੇ ਨਾਲ ਆ। ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ, ਕਿਸਾਨ ਕੋਈ ਜ਼ਿਆਦਾ ਨਹੀਂ ਮੰਗ ਰਿਹਾ। ਅਸੀਂ ਸਿਰਫ ਇੱਕ MSP legal ਕਾਨੂੰਨ ਗਰੰਟੀ ਮੰਗ ਰਹੇ ਹਾਂ। ਹੁਣ ਇੱਕ MRP ਤੇ ਕੋਈ ਵੀ ਮਤਲਬ ਆਪਾਂ ਮਤਲਬ ਇੱਕ ਸ਼ੋਰੂਮ 'ਚ ਜਾਂਦੇ ਹਾਂ, ਉਹਨਾਂ ਦਾ ਇੱਕ ਮਿਨੀਮਮ ਰੇਟ ਰੱਖਿਆ ਵਾ ਹੁੰਦਾ ਵੀ ਆਹ ਸਾਡਾ ਮਿਨੀਮਮ ਰੇਟ ਹੈ, ਵੀ ਇਸ ਮਿਨੀਮਮ ਰੇਟ ਤੋਂ ਅਸੀਂ ਤੁਹਾਨੂੰ ਚੀਜ਼ ਥੱਲੇ ਨਹੀਂ ਦੇ ਸਕਦੇ। ਹੁਣ ਸਰਕਾਰ ਨੇ MSP ਦਾ ਰੌਲਾ ਤਾਂ ਪਾ ਰਹੀ ਹੈ ਸਰਕਾਰ, ਮਿਨੀਮਮ ਰੇਟ ਤਾਂ ਰੱਖ ਤੇ, ਉਸ ਮਿਨੀਮਮ ਰੇਟ ਤੇ ਕਿਆ ਹੁਣ ਫਸਲ ਵਿਕਦੀ ਹੈ? ਇਸ ਵਾਰ ਜੀਰੀ ਤੁਸੀਂ ਦੇਖੀ ਹੋ ਆ, ਤੁਸੀਂ ਵੀ ਮੀਡੀਆ 'ਚੋਂ ਤੁਸੀਂ ਵੀ ਕਵਰ ਕੀਤਾ ਕਿ ਜੀਰੀ ਦਾ ਕਿੰਨਾ ਬੁਰਾ ਹਾਲ, 2-200 3-300 ਰੁਪਏ ਦੇ ਕੱਟ ਨਾਲ ਜੀਰੀ ਖਰੀਦੀ ਗਈ ਹੈ ਇਸ ਵਾਰ। ਬਾਕੀ ਬਾਸਮਤੀ ਦੇਖ ਲਓ ਤੁਸੀਂ, ਤੇ ਮੱਕੀ ਦਾ ਮਿਨੀਮਮ ਰੇਟ 2000 ਪਲੱਸ ਹੈ। MSP ਜਿਹੜੀ ਸਰਕਾਰ MSP ਦਾ ਰੌਲਾ ਪਾਉਂਦੀ ਹੈ, 2000 ਪਲੱਸ ਹੈ। ਕਿਆ ਉਹਦੇ ਵਿੱਚ ਗਰਾਊਂਡ ਲੈਵਲ ਤੇ MSP ਤੇ ਮੱਕੀ ਵਿਕਦੀ ਹੈ? ਨਹੀਂ ਵਿਕਦੀ। ਸਰਸੋਂ MSP ਤੇ ਵਿਕਦੀ ਹੈ? ਨਹੀਂ ਵਿਕਦੀ। ਹੋਰ ਜਿੰਨੀਆਂ ਵੀ ਵਸਤਾਂ ਤੇ MSP ਆ, ਕਿਤੇ ਵਿਕਦੀ ਹੈ? ਨਹੀਂ ਵਿਕਦੀ। ਇਸ ਕਰਕੇ ਪ੍ਰਧਾਨ ਜੀ ਨੇ ਨਾ ਕਿ ਪੰਜਾਬ ਲਈ ਨਹੀਂ, ਪੂਰੇ ਭਾਰਤ ਲਈ ਇਹ ਅੰਦੋਲਨ ਸ਼ੁਰੂ ਕੀਤਾ। ਅਸੀਂ ਪੂਰੇ ਭਾਰਤ ਨੂੰ ਅਪੀਲ ਕਰਦੇ ਹਾਂ ਵੀ ਇਹ ਤੁਹਾਡੇ ਲਈ ਵੀ ਹੈ। ਹਾਲਾਂਕਿ ਪੰਜਾਬ ਨੂੰ ਤਾਂ MSP ਕਣਕ ਜੀਰੀ ਤੇ ਦੇ ਰਹੇ ਆ। ਕਈ ਸਾਡੇ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੈ ਵੀ ਸਾਨੂੰ ਕਣਕ ਜੀਰੀ ਤੇ MSP ਮਿਲਦੀ ਆ। ਉਹ MSP ਨਹੀਂ ਹੈਗੀ, ਉਹ ਕੋਈ ਕਾਨੂੰਨ ਨਹੀਂ ਹੈਗਾ, ਉਹ ਤਾਂ ਇੱਕ ਹਰੀ ਕ੍ਰਾਂਤੀ ਆਈ ਸੀ, ਹਰੀ ਕ੍ਰਾਂਤੀ ਦੇ ਵਿੱਚ ਸਰਕਾਰ ਦੇ ਰਹੀ, ਉਹ ਸਰਕਾਰ ਦੀ ਇੱਕ ਮਜਬੂਰੀ ਹੈ। ਜਿੱਦਣ ਸਰਕਾਰ ਨੂੰ ਲੱਗਿਆ ਵੀ ਅਸੀਂ ਮਤਲਬ ਨਹੀਂ MSP ਤੇ ਖਰੀਦਣੀ, ਉਹ ਨਹੀਂ ਖਰੀਦਾਂਗੇ, ਆਪਾਂ ਉਹਨਾਂ ਤੇ ਕੋਈ ਕੇਸ ਨਹੀਂ ਕਰ ਸਕਦੇ, ਜਦੋਂ ਕੋਈ ਕਾਨੂੰਨ ਹੀ ਨਹੀਂ ਹੈਗਾ। ਕਾਨੂੰਨ ਤੋਂ ਬਿਨਾਂ ਇਸ ਫਸਲ ਦਾ, ਕਿਸਾਨੀ ਦਾ ਕੋਈ ਹੱਲ ਨਹੀਂ ਹੈਗਾ। ਮਜ਼ਦੂਰਾਂ ਲਈ ਵੀ ਇਸ ਦੇ ਵਿੱਚ ਮੰਗ ਰੱਖੀ ਗਈ ਆ, ਮਨਰੇਗਾ ਦੀ ਮੰਗ ਰੱਖੀ ਗਈ ਆ, 200 ਦਿਨ ਕੰਮ ਦੀ ਰੱਖੀ ਗਈ ਆ, 100 ਦਿਨ ਕੰਮ ਮਿਲਦਾ ਉਹਨਾਂ ਨੂੰ, ਉਹਨਾਂ ਦੀ ਦਿਹਾੜੀ ਦੀ ਮੰਗ ਰੱਖੀ ਗਈ ਆ, ਕਮ ਸੇ ਕਮ 700 ਰੁਪਈਆ ਦਿਹਾੜੀ ਦੀ ਮੰਗ ਰੱਖੀ ਗਈ ਆ। ਜੇ 700 ਰੁਪਈਆ ਕਹਿੰਦੇ ਆ, 400 ਰੁਪਏ ਤਾਂ ਉਹਨਾਂ ਨੂੰ ਕਮ ਸੇ ਕਮ ਸਰਕਾਰ ਦਊਗੀ ਉਹ। ਜੇ 200 ਕਹਿੰਦੇ, 150 ਦਿਨ ਤਾਂ ਦਊਗੀ ਉਹ। ਸਰਕਾਰ ਕੀ ਕਰਦੀ ਆ ਮਨਰੇਗਾ ਵਾਲਿਆਂ ਨੂੰ, ਉਹਨਾਂ ਦੇ ਕੰਮ ਦੇ ਵਿੱਚ ਜੇ 200 ਦਿਨ ਕੰਮ ਆ ਤਾਂ ਹੁਣ 100 ਦਿਨ ਕੰਮ ਰਹਿ ਗਿਆ। ਇੱਕ ਪਰਿਵਾਰ ਦੇ ਵਿੱਚ 5 ਦਿਨ ਆ, ਕੀ ਆਇਆ? 20-20 ਦਿਨ ਕੰਮ ਆਇਆ ਉਹਨਾਂ ਨੂੰ, ਕੁਝ ਵੀ ਕੰਮ ਨਹੀਂ ਆਇਆ। ਇਸ ਕਰਕੇ ਅਸੀਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹ ਤੁਹਾਡੇ ਲਈ ਹੀ ਪ੍ਰਧਾਨ ਜੀ ਮਰਨ ਵਰਤ ਤੇ ਬੈਠੇ ਆ। ਇਸ ਦੇ ਵਿੱਚ ਮਜ਼ਦੂਰਾਂ ਦੀਆਂ ਵੀ ਮੰਗਾਂ ਨੇ, ਨਾ ਕਿ ਇਕੱਲੇ ਕਿਸਾਨਾਂ ਦੀਆਂ ਮੰਗਾਂ ਨੇ, ਮਜ਼ਦੂਰਾਂ ਦੀਆਂ ਵੀ ਮੰਗਾਂ ਨੇ। ਅਸੀਂ ਮਜ਼ਦੂਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਸਾਡਾ ਸਾਥ ਦਿਓ। ਸਾਡੇ ਦੇ ਵੀ ਰਹੇ ਨੇ, ਮਜ਼ਦੂਰ ਭਾਈਚਾਰਾ ਸਾਡੇ ਨਾਲ ਖੜ੍ਹਾ, ਅਸੀਂ ਧੰਨਵਾਦ ਕਰਦੇ ਹਾਂ। ਇਸ ਲਈ ਅੱਜ ਅਸੀਂ ਬੇਨਤੀ ਉਹਨਾਂ ਨੂੰ ਕਰਦੇ ਹਾਂ ਜੋ ਕਹਿੰਦੇ ਆ ਸਾਨੂੰ ਸਾਡੇ ਕਾਰੋਬਾਰ ਵਿੱਚ ਘਾਟਾ ਪੈਂਦਾ। ਕਾਰੋਬਾਰ ਤਾਂ ਐਤਵਾਰ ਨੂੰ ਸਾਰਾ ਹੀ ਬੰਦ ਹੁੰਦਾ।
ਉਦੋਂ ਤਾਂ ਘਾਟਾ ਪੈਂਦਾ ਨਹੀਂ ਹੈਗਾ। ਅੱਜ ਇੱਕ ਦਿਨ ਲਈ ਜਦੋਂ ਕਿਸੇ ਬੰਦੇ ਦੀ ਤੁਸੀਂ ਮਰਨ ਵਰਤ ਤੇ ਬੈਠੇ ਬੰਦੇ ਦੀ ਤੁਸੀਂ ਸਪੋਰਟ ਲਈ ਅੱਗੇ ਆਓਗੇ, ਤਾਂ ਕਿਆ ਪਤਾ ਤੁਹਾਨੂੰ ਉਸ ਤੋਂ ਵੀ ਵੱਧ ਲੋਕਾਂ ਦਾ ਕੱਲ੍ਹ ਨੂੰ ਹੰਗਾਰਾ ਮਿਲੇ। ਸੋਮਵਾਰ ਨੂੰ ਤੁਹਾਡੀ ਉਸ ਤੋਂ ਵੀ ਅਸੀਂ ਵੀ ਤੁਹਾਡੇ ਕੋਲੋਂ ਸੇਲ ਵੱਧ ਤੋਂ ਵੱਧ ਕਰੀਏ ਵੀ ਸਾਡੇ ਹੱਕ ਲਈ ਇਹਨਾਂ ਨੇ ਸਾਡੇ ਨਾਲ ਖੜ੍ਹੇ ਨੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਬੰਦ ਦਾ ਸਮਰਥਨ ਕੀਤਾ ਜਾਵੇ।
ਵਿੱਚ ਵਿੱਚ ਜਿਹੜੇ ਜ਼ਿਮੀਂਦਾਰ ਨੇ, ਉਹਨਾਂ ਨੇ ਪੋਸਟਾਂ ਹੀ ਪਾਈਆਂ ਨੇ ਵੀ ਜਿਹੜਾ ਦੁਕਾਨਦਾਰ ਅੱਜ ਆਪਣੀ ਜਿਹੜੀ ਸ਼ਾਪ ਹੈ ਖੁੱਲ੍ਹੀ ਰੱਖੂਗਾ, ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ। ਇਹ ਕਿਤੇ ਨਾ ਕਿਤੇ ਵਧੀਆ ਮਾਣ ਵਾਲੀ ਗੱਲ ਵੀ ਹੈ ਕਿ ਜ਼ਿਮੀਂਦਾਰ ਵੀ ਅੱਗੇ ਆਏ ਨੇ।
ਨਹੀਂ, ਬਾਈਕਾਟ ਕਰਨਾ ਤਾਂ ਬਣਦਾ ਹੀ ਹੈ ਜੀ। ਜਦੋਂ ਅਸੀਂ ਆਪਣਾ ਭਾਈਚਾਰਾ ਸਮਝ ਕੇ ਉਹਨਾਂ ਤੋਂ ਸਮਾਨ ਖਰੀਦਦੇ ਹਾਂ, ਅਸੀਂ ਆਪਣਾ ਪੈਸਾ ਇਨਵੈਸਟ ਕਰਦੇ ਹਾਂ, ਪੈਸਾ ਤਾਂ ਅਸੀਂ ਵੀ ਇਨਵੈਸਟ ਕਰਦੇ ਹਾਂ ਨਾ, ਕੋਈ ਘਰ ਦੇ ਲਈ ਕੋਈ ਕੱਪੜਾ, ਕੋਈ ਸ਼ੂਜ਼ ਤਾਂ ਅਸੀਂ ਵੀ ਪਾਉਂਦੇ ਹਾਂ, ਸਾਰਾ ਕੁਝ ਕਰਦੇ ਹਾਂ, ਵਰਤਦੇ ਹਾਂ ਅਸੀਂ ਵੀ। ਅਸੀਂ ਜਦੋਂ ਉਹਨਾਂ ਦੇ ਭਾਈਚਾਰਾ ਸਮਝ ਕੇ ਉਹਨਾਂ ਦੀਆਂ ਦੁਕਾਨਾਂ ਤੋਂ ਅਸੀਂ ਖਰੀਦਣ ਜਾਂਦੇ ਹਾਂ, ਅਸੀਂ ਮੌਲਾਂ 'ਚੋਂ ਨਹੀਂ ਖਰੀਦਦੇ, ਉਹਨਾਂ ਦੀਆਂ ਦੁਕਾਨਾਂ ਤੋਂ ਖਰੀਦਦੇ ਹਾਂ, ਇੱਕ ਭਾਈਚਾਰਕ ਸਾਂਝ ਲਈ ਵੀ ਸਾਡਾ ਵਪਾਰੀ ਭਾਈਚਾਰਾ ਜਿਉਂਦਾ ਰਹਿਣਾ ਚਾਹੀਦਾ। ਨਹੀਂ, ਸਰਕਾਰ ਨੇ ਤਾਂ ਬੜੇ ਬੜੇ ਮਾਲ ਖੋਲ੍ਹਤੇ ਖਤਮ ਕਰਨ ਲਈ, ਸਮਾਰਟ ਮਾਲ ਖੋਲ੍ਹਤਾ ਅੰਬਾਨੀਆਂ ਨੇ। ਸਾਨੂੰ ਉੱਥੋਂ ਲੈਸ 'ਤੇ ਮਿਲਦਾ ਸੀ, ਉਹਨਾਂ ਤੋਂ ਲੈਸ ਤੋਂ ਨਹੀਂ ਖਰੀਦਦੇ, ਅਸੀਂ ਆਪਣੇ ਦੁਕਾਨਦਾਰ ਭਾਈਚਾਰੇ ਤੋਂ ਖਰੀਦਦੇ ਹਾਂ। ਜਦੋਂ ਅਸੀਂ ਉਹਨਾਂ ਨਾਲ ਭਾਈਚਾਰਾ ਦਿਖਾਉਂਦੇ ਹਾਂ ਤਾਂ ਉਹ ਸਾਡੇ ਨਾਲ ਕਿਉਂ ਨਹੀਂ ਭਾਈਚਾਰਾ ਦਿਖਾਉਂਦੇ? ਫਿਰ ਤਾਂ ਸਾਡਾ ਇਹ ਕਹਿਣ ਦਾ ਫਰਜ਼ ਬਣਦਾ ਵੀ ਉਹ ਸਾਡੇ ਭਾਈ ਨਹੀਂ, ਅਸੀਂ ਉਹਨਾਂ ਤੋਂ ਨਹੀਂ ਸਮਾਨ ਖਰੀਦਾਂਗੇ। ਫਿਰ ਤਾਂ ਅਸੀਂ ਵੀ ਉਹਨਾਂ ਦਾ ਬਾਈਕਾਟ ਕਰਾਂਗੇ ਨਾ ਜੀ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਆਪਣੀ ਭਾਈਚਾਰਕ ਸਾਂਝ ਨੂੰ ਜਿਉਂਦੀ ਰੱਖੀਏ। ਜੋ ਇਹ ਬੜੇ ਬੜੇ ਮਾਲ ਖੁੱਲ੍ਹ ਰਹੇ ਨੇ, ਜੋ ਇਹ ਬੜੀਆਂ ਬੜੀਆਂ ਮਾਰਕੀਟਾਂ ਖੁੱਲ੍ਹ ਰਹੀਆਂ ਨੇ, ਇਹ ਅੰਬਾਨੀਆਂ ਅਡਾਨੀਆਂ ਦੀਆਂ ਨੇ, ਜੋ ਛੋਟੀ ਮਾਰਕੀਟ ਨੂੰ ਖਾਣਾ ਚਾਹੁੰਦੀਆਂ ਨੇ। ਅਸੀਂ ਕਹਿੰਦੇ ਹਾਂ ਛੋਟੀ ਮਾਰਕੀਟ ਸਰਵਾਈਵ ਕਰੇ, ਸਾਡੇ ਭਾਈ ਨੇ, ਸਾਡਾ ਸਾਰਾ ਭਾਈਚਾਰਾ ਉਹ ਸਰਵਾਈਵ ਕਰੇ। ਅਸੀਂ ਉਹ ਸਾਡੇ ਸਿਰ 'ਤੇ ਰੋਟੀ ਖਾਂਦੇ ਹਾਂ, ਅਸੀਂ ਉਹਨਾਂ ਤੋਂ ਸਮਾਨ ਖਰੀਦੀਏ ਵੱਧ ਤੋਂ ਵੱਧ। ਮੈਂ ਕਿਸਾਨਾਂ ਨੂੰ ਵੀ ਅਪੀਲ ਕਰਦਾ ਵੀ ਵੱਡੇ ਵੱਡੇ ਮੌਲਾਂ ਤੋਂ ਖਰੀਦਣ ਦੀ ਬਜਾਏ ਤੁਸੀਂ ਛੋਟੀਆਂ ਦੁਕਾਨਦਾਰਾਂ ਨੂੰ, ਛੋਟੇ ਆਪਣੇ ਭਾਈਚਾਰੇ ਨੂੰ ਤਰਜੀਹ ਦਿਓ, ਉਹਨਾਂ ਤੋਂ ਸਮਾਨ ਖਰੀਦੋ, ਚਾਹੇ 1-2 ਰੁਪਏ ਮਹਿੰਗਾ ਹੀ, ਕੋਈ ਗੱਲ ਨਹੀਂ, ਮਹਿੰਗਾ ਹੀ ਹੈ, ਪਰ ਆਪਣਾ ਭਾਈਚਾਰਾ ਤਾਂ ਕਾਮਯਾਬ ਹੁੰਦਾ। ਕੱਲ੍ਹ ਨੂੰ ਜਦੋਂ ਆਪਣਾ ਦੁਕਾਨਦਾਰ ਭਾਈਚਾਰਾ ਹੀ ਨਹੀਂ ਰਹੂਗਾ ਤਾਂ ਸਾਡੀ ਇੱਕ ਮਜਬੂਰੀ ਬਣ ਜੂਗੀ ਮਹਿੰਗੇ, ਬਹੁਤ ਹੀ ਮਹਿੰਗਾਈ 'ਤੇ ਸਮਾਨ ਖਰੀਦਣ ਦੀ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਭਾਈਚਾਰਾ ਰੱਖੋ। ਦੁਕਾਨਦਾਰਾਂ ਨੇ ਵੈਸੇ ਤਾਂ ਸਾਨੂੰ ਫੁੱਲ ਸਮਰਥਨ ਦਿੱਤਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹੁਣ ਵੀ ਸਾਨੂੰ ਫੁੱਲ ਸਮਰਥਨ ਦੇਣ।
ਵਿੱਚ ਜਿਹੜੇ ਦੁਕਾਨਦਾਰ ਨੇ ਉਹ ਤਾਂ ਚਲੋ ਉਹ ਇੱਕ ਪਾਸੇ ਰਹਿ ਗਏ, ਜਿਹੜੇ ਲੋਕ ਨੇ ਇਹ ਵੀ ਨਹੀਂ ਸਮਝ ਰਹੇ, ਕਿਉਂਕਿ ਜਿਹੜਾ ਮਾਲ ਹੈ, ਆਪਾਂ ਮਾਲ 'ਚ ਵੜ ਜਾਂਦੇ ਹਾਂ, ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਨਹੀਂ ਹੈ ਆਪਾਂ ਉਹ ਵੀ ਚੱਕ ਲੈਂਦੇ ਹਾਂ, ਉਹ ਆਪਣੇ 'ਤੇ ਇੱਕ ਆਰਥਿਕ ਬੋਝ ਪੈ ਰਿਹਾ। ਹੌਲੀ ਹੌਲੀ ਸਮਝ ਲੱਗੂ ਲੋਕਾਂ ਨੂੰ।
ਇਹ ਇੱਕ ਗੱਲ ਹੈ ਜੀ, ਮਤਲਬ ਇਹ ਇੱਕ ਸੋਚਣ ਵਾਲੀ ਗੱਲ ਹੈ। ਕੋਈ ਇੱਕ ਬੰਦਾ ਜਿਹਨੇ ਹੁਣ ਦੁਕਾਨਦਾਰ, ਛੋਟਾ ਦੁਕਾਨਦਾਰ ਹੈ ਜਿਹੜਾ, ਉਹਨੇ ਵਿਚਾਰੇ ਨੇ 10 ਪੀਸ ਖਰੀਦਣੇ ਹੁੰਦੇ ਆ, ਉਹਨੂੰ ਤਾਂ ਮਿਲਦੇ ਆ ਪੂਰੇ ਰੇਟ 'ਤੇ। ਹੁਣ ਇੱਕ ਮਾਲ ਹੈ, ਮਾਲ ਨੇ ਲੱਖਾਂ ਪੀਸ ਖਰੀਦਣੇ ਆ, ਉਹਨਾਂ ਨੂੰ ਘੱਟ ਮਾਰਜਨ 'ਤੇ ਮਿਲ ਜਾਂਦਾ। ਪਰ ਇਹ ਗੱਲ ਸੋਚਣੇ ਵਾਲੀ ਆ ਵੀ ਅੱਜ ਉਹਨੂੰ ਘੱਟ ਪੈਸਿਆਂ 'ਚ ਅਸੀਂ ਖਰੀਦ ਰਹੇ ਹਾਂ, ਜਦੋਂ ਕੱਲ੍ਹ ਨੂੰ ਛੋਟਾ ਦੁਕਾਨਦਾਰ ਬੰਦ ਹੋ ਗਿਆ, ਛੋਟੀ ਮਾਰਕੀਟ ਬੰਦ ਹੋ ਗਈ, ਤਾਂ ਸਾਡੇ ਕੋਲ ਕੋਈ ਮਾਰਕੀਟ ਦਾ ਵਿਕਲਪ ਨਹੀਂ ਰਹਿਣਾ ਹੈਗਾ। ਸਾਨੂੰ ਮਜਬੂਰਨ ਮਾਰਕੀਟ ਮੌਲਾਂ ਦੇ ਵਿੱਚ ਜਾਣਾ ਪੈਣਾ, ਤਾਂ ਮੌਲਾਂ ਵਾਲਿਆਂ ਨੇ ਫਿਰ ਮਨਮਰਜ਼ੀ ਦੇ ਰੇਟ ਲਾਉਣੇ। ਅੱਜ ਤਾਂ ਸਾਨੂੰ ਰੁਪਈਆ ਸਸਤਾ ਦਿੰਦੇ ਆ, ਕੱਲ੍ਹ ਨੂੰ 5 ਰੁਪਏ ਮਹਿੰਗਾ ਦੇਣਗੇ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਛੋਟੀ ਮਾਰਕੀਟ ਵਾਸਤੇ ਹੀ ਅਸੀਂ ਲੜਾਈ ਲੜ ਰਹੇ ਹਾਂ, ਇਹ ਦੁਕਾਨਦਾਰਾਂ ਵਾਸਤੇ ਹੀ ਲੜਾਈ ਲੜ ਰਹੇ ਹਾਂ, ਇਹ ਸਾਡਾ ਭਾਈਚਾਰਾ, ਅਸੀਂ ਇਹਨਾਂ ਲਈ ਹੀ ਲੜਾਈ ਲੜ ਰਹੇ ਹਾਂ, ਇਹਨਾਂ ਦਾ ਵੀ ਸਾਨੂੰ ਸਮਰਥਨ ਕਰਨਾ ਬਣਦਾ। ਅਸੀਂ ਮੌਲਾਂ ਦੇ ਬਿਲਕੁਲ ਖਿਲਾਫ ਹਾਂ।
ਅਸੀਂ ਮੌਲਾਂ ਨੂੰ ਤਰਜੀਹ ਨਹੀਂ ਦਿੰਦੇ ਹੈਗੇ, ਕਿਉਂ ਮੌਲ ਛੋਟੇ ਵਰਗ ਨੂੰ ਖਤਮ ਕਰ ਰਿਹਾ ਹੈ, ਜੋ ਕਿ ਸਾਡਾ ਹਰੇਕ ਨੂੰ ਹੱਕ ਹੈ ਰੋਟੀ ਖਾਣ ਦਾ, ਹਰੇਕ ਨੂੰ ਹੱਕ ਹੈ ਕੰਮ ਕਰਨ ਦਾ। ਸਰਕਾਰ ਨੂੰ ਵੀ ਇਸ ਚੀਜ਼ ਬਾਰੇ ਸੋਚਣਾ ਚਾਹੀਦਾ, ਸਰਕਾਰ ਨੂੰ ਵੀ ਕਹਿਣਾ ਚਾਹੀਦਾ ਵੀ ਛੋਟੇ ਦੁਕਾਨਦਾਰ ਨੂੰ ਖਤਮ ਨਹੀਂ ਕਰਨਾ ਚਾਹੀਦਾ।
ਜਿਹੜੇ ਜ਼ਿਮੀਂਦਾਰ ਨੇ ਉਹ ਜਿਵੇਂ ਲਾ ਲਓ ਮਿਰਚੇ ਲਾ ਲਓ, ਮਿਰਚ ਜਦੋਂ ਲਾਉਂਦੇ ਨੇ ਉਦੋਂ ਉਹਨਾਂ ਦੀ ਵਿਕਦੀ ਆ 5 ਰੁਪਏ 6 ਰੁਪਏ, ਤੜਾਈ ਹੋ ਜਾਂਦੀ ਆ 2 ਰੁਪਏ 3 ਰੁਪਏ, ਜ਼ਿਮੀਂਦਾਰ ਨੂੰ 3 ਰੁਪਏ ਬਚਦੇ ਆ, 3 ਚੋਂ ਉਹਨਾਂ ਨੇ ਖਰਚਾ ਵੀ ਕਰਨਾ। ਜਦੋਂ ਉਹ ਰੇਹੜੀ ਦੇ ਉੱਤੇ ਆ ਜਾਂਦੀ ਆ ਤਾਂ ਉਹ 40 ਰੁਪਏ 50 ਰੁਪਏ। ਇਹ ਚੀਜ਼ ਹੀ ਜਿਹੜੇ ਡੱਲੇਵਾਲ ਸਾਹਿਬ ਨੇ ਉਹ ਖਤਮ ਕਰਨੀ ਚਾਹੁੰਦੇ ਨੇ।
ਇਹੀ ਚੀਜ਼ ਦੀ ਤਾਂ ਲੜਾਈ ਹੈ ਵੀਰ ਜੀ, ਇਹੀ ਕਾਰਪੋਰੇਟ ਨਾਲ ਲੜਾਈ ਹੈ, ਇਹਨੂੰ ਇਹ ਕਾਰਪੋਰੇਟ ਕਹਿੰਦੇ ਆ। ਕਾਰਪੋਰੇਟ ਪ੍ਰਧਾਨ ਜੀ ਦੀ ਮਤਲਬ ਲੜਾਈ ਕਰਨ ਦਾ ਕੀ ਮਕਸਦ ਆ ਵੀ ਜਦੋਂ ਕਾਰਪੋਰੇਟ ਨੇ ਸਾਰਾ ਆਟਾ, ਸਾਰੀ ਕਣਕ, ਸਾਰਾ ਅਨਾਜ ਆਪਣੇ ਅੰਡਰ ਕਰ ਲਿਆ, ਫਿਰ ਕਾਰਪੋਰੇਟ ਆਪਣੀ ਮਰਜ਼ੀ ਨਾਲ ਕੱਢੂਗਾ। ਇੱਕ ਕਿਸਾਨ ਹੈ, ਮੰਨ ਲਓ ਮੈਂ 2 ਕਿੱਲਿਆਂ ਦਾ ਮਾਲਕ ਹਾਂ, ਮੈਂ ਤਾਂ ਆਪਣੇ 2 ਕਿੱਲਿਆਂ ਦੇ ਵਿੱਚ ਕਣਕ ਉਗਾ ਲੈਣੀ ਆ, ਮੈਂ ਤਾਂ ਆਪਣੀ ਰੱਖ ਲੈਣੀ ਆ ਘਰੇ, ਬਾਕੀ ਜਿਹੜੀ ਬਚਦੀ ਆ ਮੇਰੀ ਮਜਬੂਰੀ ਹੋਊ ਮੈਂ ਕਾਰਪੋਰੇਟ ਨੂੰ ਦੇ ਦੂੰਗਾ, ਮੈਂ ਤਾਂ ਮਾਰਕੀਟ 'ਚ ਖਰੀਦਣ ਨਹੀਂ ਜਾਣਾ, ਮਾਰਕੀਟ ਦੇ ਵਿੱਚ ਆਮ ਜਨਤਾ ਨੇ ਖਰੀਦਣ ਜਾਣਾ। ਜਦੋਂ ਆਮ ਜਨਤਾ ਨੂੰ ਅੱਜ 32 ਰੁਪਏ ਆਟਾ ਮਿਲ ਰਿਹਾ, ਉਹੀ ਆਟਾ ਜਦੋਂ 100 ਰੁਪਏ ਮਿਲਿਆ, ਫਿਰ ਦੱਸੋ ਕੀ ਬਣੇਗਾ?
ਸਹੀ ਗੱਲ।
ਫਿਰ ਮਜਬੂਰੀ ਹੋਊਗੀ ਨਾ ਖਰੀਦਣਾ। ਫਿਰ ਦੱਸੋ ਕੀ ਸਰਕਾਰ ਨੂੰ, ਕੀ ਸਰਕਾਰ ਕੀ ਕਰੂਗੀ ਫਿਰ? ਫਿਰ ਆਮ ਜਨਤਾ ਕੀ ਕਿਸਾਨਾਂ ਨੂੰ ਜਿਹੜੇ ਮਾੜਾ ਬੋਲਦੇ ਆ ਉਹ ਕੀ ਕਰਨਗੇ ਫਿਰ? ਕੀ ਸਟੈਪ ਆ ਉਹਨਾਂ ਵਾਸਤੇ? ਤੁਸੀਂ ਪੈਟਰੋਲ ਤੋਂ ਹੀ ਲਾ ਲਓ, ਪੈਟਰੋਲ ਅੱਜ ਤੋਂ 10 ਸਾਲ ਪਹਿਲਾਂ ਜਦੋਂ ਮਤਲਬ 2014 ਦੇ ਵਿੱਚ ਕਿਆ ਕੀਮਤਾਂ ਸੀ, ਅੱਜ ਕਿਆ ਕੀਮਤਾਂ, ਇਹੀ ਹਾਲ ਅਨਾਜ ਦਾ ਹੋਣਾ। ਅਸੀਂ ਇਸ ਕਰਕੇ ਹੀ ਸਾਡੀ ਇਹੀ ਲੜਾਈ ਆ ਵੀ MSP ਇੱਕ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਜਿਸ ਦਾ ਇੱਕ ਸੀਮਿਤ ਦਾਇਰਾ ਹੋਵੇ, ਜੋ ਕਿ ਹੋਵੇ ਵੀ ਇਸ ਰੇਟ ਤੋਂ ਕਿਸਾਨ ਤੋਂ ਖਰੀਦਿਆ ਜਾਵੇ ਤੇ ਇਸ ਰੇਟ ਤੇ ਵੇਚਿਆ ਜਾਵੇ। ਉਸੇ ਦੀ ਲੜਾਈ ਪ੍ਰਧਾਨ ਜੀ ਆਪਣੀ ਜਾਨ ਦੀ ਬਾਜੀ ਲਾਈ ਬੈਠੇ ਆ ਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਤੁਸੀਂ ਸਾਡਾ ਵੱਧ ਤੋਂ ਵੱਧ ਸਮਰਥਨ ਕਰੋ। ਇਹ ਤੁਹਾਡੀ ਆਪਣੀ ਲੜਾਈ ਹੈ, ਮਜ਼ਦੂਰਾਂ, ਕਿਸਾਨਾਂ ਦੀ, ਆਮ ਜਨਤਾ ਦੀ ਲੜਾਈ ਹੈ ਇਹ। ਇਹ ਨਾ ਕਿ ਇਕੱਲੇ ਕਿਸਾਨ ਦੀ ਲੜਾਈ ਹੈ, ਕਿਸਾਨ ਦੀ ਲੜਾਈ ਨਹੀਂ ਹੈਗੀ, ਇਹ ਸਾਰੇ ਇੰਡੀਆ ਦੀ ਲੜਾਈ ਹੈ ਇਹ, ਜੋ ਕਿ ਅਸੀਂ ਲੜ ਰਹੇ ਹਾਂ।
ਸ਼ੀਸ਼ਾ ਵੀ ਸਾਫ਼ ਹੋ ਗਿਆ ਕਿ ਜਿਹੜੇ ਪ੍ਰਧਾਨ ਨੇ, ਆਮ ਬੰਦਾ ਕਹਿ ਦਿੰਦਾ ਕਿ ਪ੍ਰਧਾਨ ਪਿੱਛੇ ਰਹਿ ਜਾਂਦੇ ਨੇ, ਜਿਹੜੇ ਆਮ ਬੰਦੇ ਨੇ ਉਹ ਮਰਨ ਲਈ ਅੱਗੇ ਆਉਂਦੇ ਨੇ, ਪਰ ਆਹ ਸਭ ਤੋਂ ਵਧੀਆ ਗੱਲ ਹੋਈ ਹੈ ਕਿ ਪ੍ਰਧਾਨ ਆਪ ਮੂਹਰੇ ਹੋਇਆ ਕਿ ਮੈਂ ਕੁਰਬਾਨੀ ਦਊਂਗਾ। ਅਜਿਹਾ ਬਹੁਤ ਘੱਟ ਦੇਖਣ ਨੂੰ ਮਿਲਦਾ।
ਨਹੀਂ, ਸਾਨੂੰ ਸਾਡੇ ਪ੍ਰਧਾਨ ਤੇ ਮਾਣ ਹੈ, ਬੇਦਾਗ ਬੰਦਾ। ਜਦੋਂ ਮਤਲਬ ਦਿੱਲੀ ਅੰਦੋਲਨ ਸੀ ਉਸ ਟਾਈਮ ਵੀ ਪ੍ਰਧਾਨ ਜੀ ਨੇ ਉੱਠਣ ਵੇਲੇ ਜ਼ਬਾਨ ਕਰਕੇ ਉੱਠੇ ਸੀ ਵੀ MSP ਕਾਨੂੰਨ ਗਰੰਟੀ ਦੇ ਵੀ ਮੈਂ ਤਾਂ ਉਰੇ ਬੈਠਾ ਬੈਠ ਜੰਨਾ, ਵੀ ਸਾਡੀ ਕਾਫੀ ਟਰਾਲੀ ਖੜੀ ਸੀ ਉੱਥੇ ਸਿੱਧੂਪੁਰ ਯੂਨੀਅਨ ਦੀ, ਵੀ ਅਸੀਂ ਤਾਂ ਉਰੇ ਬੈਠ ਜੰਨੇ ਆ ਵੀ ਪਰ ਨਾ ਵੀ ਇਹ ਮਸਲੇ ਦਾ ਹੱਲ ਹੋਇਆ ਫਿਰ ਵੀ ਮੈਂ ਤੁਹਾਡੇ ਨਾਲ ਖੜਾ, ਆਪਣੀ ਜਾਨ ਦੀ ਬਾਜੀ ਲਾ ਕੇ ਤੁਹਾਨੂੰ MSP guarantee ਕਾਨੂੰਨ ਦਵਾਉਂਗਾ। ਤੇ ਪ੍ਰਧਾਨ ਜੀ ਨੇ ਆਪਣੀ ਜਾਨ ਦੀ ਬਾਜੀ ਲਾਈ ਵੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਉਹ ਇੱਕ ਇਮਾਨਦਾਰ ਤੇ ਨਿਧੜਕ ਲੀਡਰ ਨੇ, ਜਨਤਾ ਦੇ ਲੀਡਰ ਨੇ। ਅਸੀਂ ਉਹਨਾਂ ਦੀ ਇਸ ਜਜ਼ਬੇ ਨੂੰ ਸਲਾਮ ਕਰਦੇ ਹਾਂ।
ਤੇ ਜਿਹੜਾ ਜ਼ਿਮੀਂਦਾਰ ਹੈ, ਉਹ ਇੱਕ ਨੂਣ ਤੋਂ ਬਿਨਾਂ ਸਾਰੀਆਂ ਚੀਜ਼ਾਂ ਪੈਦਾ ਕਰ ਸਕਦਾ ਹੈ। ਤੇ ਇਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਤਾਂ ਆਪਣਾ ਖਾ ਲਾਂਗੇ, ਅਸੀਂ ਜਿਹੜੇ ਕਣਕ ਉਗਾ ਕੇ ਖਾ ਲਾਂਗੇ, ਤੇ ਜੇ ਤੁਹਾਨੂੰ 100 ਰੁਪਏ ਕਿਲੋ ਆਟਾ ਲੈਣਾ ਪੈ ਗਿਆ ਤਾਂ ਤੁਹਾਨੂੰ ਮਹਿੰਗਾ ਪੈ ਜਾਣਾ। ਸਾਡਾ ਸਮਰਥਨ ਕਰੋ। ਜਿਹੜੇ ਲੋਕ ਕਹਿੰਦੇ ਨੇ ਕਿ ਸੜਕਾਂ ਦੇ ਉੱਤੇ ਸਾਨੂੰ ਦਿੱਕਤ ਆਉਂਦੀ ਆ ਜਾਣ 'ਚ, ਇੱਕ ਦਿਨ ਨਾਲ ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਘਰਾਂ 'ਚ ਬੈਠੋ, 4 ਵਜੇ ਤੋਂ ਬਾਅਦ ਤੁਸੀਂ ਜਿੱਥੇ ਜਾਣਾ ਜਾਓ ਅਤੇ ਇਹਨਾਂ ਦਾ ਸਮਰਥਨ ਕਰੋ। ਧੰਨਵਾਦ।